ਇੱਕ ਵਾਰੀ ਜਕਾਰਾ ਉਹਨਾਂ ਦੀਆਂ ਜਿੱਦਾਂ ਕਹ ਲੈ ਆਤਮਾਵਾਂ ਤੱਕ ਪਹੁੰਚੇ ਉਹ ਤੋਂ ਬਾਅਦ ਪ੍ਰਧਾਨ ਜੀ ਤੁਹਾਡੇ ਦਰਸ਼ਨ ਕਰਨਗੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਹਾਰਦਿਕ ਤੌਰ ਤੇ ਧੰਵਾਦ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਓ ਸਾਧ ਸੰਗਤ ਜੀ ਹੁਣ ਮੈਂ ਪੰਜਾਬ ਤੇ ਪੰਥ ਦੀ ਪਹਿਰੇਦਾਰੀ ਕਰਨ ਵਾਲੀ ਸਿੱਖ ਕੌਮ ਦੀ ਨਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਉਹਨਾਂ ਨੂੰ ਤੁਹਾਡੇ ਰੂਬ ਰੂ ਕਰ ਰਿਹਾ ਹਾਂ ਇੱਕ ਜਕਾਰੇ ਨਾਲ ਪ੍ਰਧਾਨ ਜੀ ਨੂੰ ਤੁਹਾਡੇ ਰੂਬ ਰੂ ਕਰ ਰਿਹਾ ਹਾਂ ਬੋਲੇ ਸੋ ਨਿਹਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਚ ਬਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਆਪਣੇ ਕੌਮ ਦੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇੱਥੇ ਇਕੱਠੇ ਹੋਏ ਆਂ ਸੌਂ ਵਰੇ ਦੀ ਵਰਸੀ ਮਨਾ ਰਹੇ ਆਂ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਆਪਣੀ ਸ਼ਹਾਦਤਾਂ ਦਿੱਤੀਆਂ ਖਾਲਸਾ ਜੀ ਦੁਨੀਆ ਵਿੱਚ ਬੜੇ ਧਰਮ ਹੈ ਉਹਨਾਂ ਦੇ ਬੜੇ ਇਤਿਹਾਸ ਹੈ ਪਰ ਜਿਹੜੇ ਸਿੱਖ ਕੌਮ ਦਾ ਧਰਮ ਹੈ ਸਿੱਖ ਕੌਮ ਹੈ ਤੇ ਉਹਦਾ ਇਤਿਹਾਸ ਹੈ ਬੜਾ ਵੱਖਰਾ ਹੈ ਸਿੱਖ ਇਤਿਹਾਸ ਵਿੱਚ ਸਿੱਖ ਕੌਮ ਦੇ ਵਿਰਸੇ ਵਿੱਚ ਤੁਸੀਂ ਸ਼ਹਾਦਤਾਂ ਦੇਖੋਗੇ ਕੁਰਬਾਨੀਆਂ ਦੇਖੋਗੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਆਪਣੀ ਕੌਮ ਨੂੰ ਦੇਖੋਗੇ ਲੋਕਾਂ ਦੀ ਮਦਦ ਕਰਨ ਨੂੰ ਆਪਣੀ ਕੌਮ ਨੂੰ ਦੇਖੋਗੇ ਕਿਤੇ ਕਿਸੇ ਨਾਲ ਧੱਕਾ ਹੋਇਆ ਸਭ ਤੋਂ ਪਹਿਲੇ ਆਪਣੀ ਕੌਮ ਨੂੰ ਦੇਖੋਗੇ ਜਿੱਥੇ ਸਾਰੇ ਲੋਕ ਡਰਦੇ ਹੋਣ ਜਾਨ ਤੋਂ ਥੇ ਆਪਣੀ ਕੌਮ ਨੂੰ ਦੇਖੋਗੇ ਆਪਣੀ ਕੌਮ ਦੀ ਖੋਰ ਵੱਡੀ ਗੱਲ ਹੈ ਆਪਾਂ ਕਿਤੇ ਨਹੀਂ ਦੇਖਿਆ ਕਿ ਆਪਾਂ ਮਦਦ ਕੱਲੀ ਆਪਣੇ ਭਰਾ ਸਿੱਖ ਦੀ ਕਰ ਰਹੇ ਆ ਆਪਾਂ ਸਾਰਿਆਂ ਨੂੰ ਦੀ ਮਦਦ ਤੇ ਅੱਗੇ ਹੁੰਨੇ ਆ ਕਿਸੇ ਵੀ ਧਰਮ ਦੇ ਕਿਸੇ ਨੂੰ ਕੋਈ ਤਕਲੀਫ ਹੋਏ ਸਭ ਤੋਂ ਪਹਿਲੇ ਆਪਾਂ ਹੁੰਨੇ ਆ ਆਪਾਂ ਕਿਤੇ ਕਿਉਂਕਿ ਆਪਾਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਆ ਸਰਬੱਤ ਦੇ ਭਲੇ ਦੀ ਸੋਚਣ ਵਾਲੇ ਆ ਆਪਣਾ ਇਤਿਹਾਸ ਹੈ ਜੈ ਪਰ ਆਪਾਂ ਨੂੰ ਕਈ ਚੀਜ਼ਾਂ ਦੇਖਣੀਆਂ ਪੈਣੀਆਂ ਅੱਜ ਦੇ ਜਿਹੜੇ ਦਿਨ ਦੇ ਇਤਿਹਾਸ ਬਾਰੇ ਕਿਉਂਕਿ ਸਾਰੇ ਮੈਥੋਂ ਪਹਿਲੇ ਬੁਲਾਇਆ ਨਹੀਂ ਬੜੇ ਵਿਸਤਾਰ ਨਾਲ ਪਿਛਲੇ 2-3 ਦਿਨਾਂ ਤੋਂ ਤੁਸੀਂ ਸਾਰੇ ਸਿੰਘ ਸਾਹਿਬ ਤੇ ਐਜਬੀਸੀ ਪ੍ਰਧਾਨ ਸਾਹਿਬ ਤੇ ਆਪਣੇ ਜਿਹੜੇ ਗ੍ਰੰਥੀ ਵੀ ਸਾਹਿਬ ਆ ਸਾਰਿਆਂ ਨੇ ਇਸ ਇਤਿਹਾਸ ਬਾਰੇ ਜ਼ਿਕਰ ਕੀਤਾ ਮੈਂ ਤਾਂ ਇੰਨਾ ਹੀ ਕਹਿਣਾ ਚਾਹਣਾ ਹੈ ਕਿ ਆਹ ਔਰ ਜਗ੍ਹਾ ਜਿੱਥੇ ਸ਼ਹਾਦਤਾਂ ਦੇ ਕੇ ਕਿਹਾ ਜਾਂਦਾ ਸੀ ਦੇਸ਼ ਦੀ ਆਜ਼ਾਦੀ ਦੀ ਪਹਿਲੀ ਜੰਗ ਲੜੀਆਂ ਜਿੱਤੀ ਆਪਾਂ ਜਿਵੇਂ ਮੈਥੋਂ ਪਹਿਲੇ ਕਿਹਾ ਕਿ ਆਪਣੀ ਖਾਲਸਾ ਪੰਥ ਦੀ ਕੋਈ ਜਜ਼ਬਾ ਹੈ ਕਿ ਆਪਾਂ ਮੌਤ ਤੋਂ ਡਰਦੇ ਨਹੀਂ ਪਾ ਜ਼ੁਲਮ ਦੇ ਖਿਲਾਫ ਲੜਦੇ ਆ ਭਾਵੇਂ ਆਪਣੀ ਮੌਤ ਹੋ ਜੇ ਮੌਤ ਤੋਂ ਡਰਦੇ ਨਹੀਂ ਆ ਹਾਲਸਾ ਜੀ ਆਪਣੀ ਕੌਮ ਇੱਕ ਛੋਟੀ ਜੀ ਕੌਮ ਹੈ ਪੂਰੇ ਸਾਰੇ ਧਰਮਾਂ ਦੇ ਮੁਕਾਬਲੇ ਆਪਣੀ ਕੌਮ ਦੀ ਤਾਕਤ ਹੈ ਏਕਤਾ ਕਾਕਤ ਹੈ ਆਪਣੀਆਂ ਸੰਸਤਾ ਤਾਕਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਆਸ਼ੀਰਵਾਦ ਲਾ ਕੇ ਕੋਈ ਇੱਕ ਕੰਮ ਕਰਨਾ ਹੈ ਉਹ ਸ਼ੁਰੂ ਕਰਦੇ ਆਂ ਹੌਲੀ ਹੌਲੀ ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਉਹ ਜਜ਼ਬਾ ਆਪਣੀ ਕੌਮ ਚ ਅਜ ਹੈ ਜਿਹੜਾ ਜਜ਼ਬਾ ਆਪਣੀ ਕੌਮ ਵਿੱਚ ਜੈਤੋ ਦੇ ਮੋਰਚੇ 'ਚ ਆਪਣੇ ਪਰਿਵਾਰਾਂ ਦੇ ਆਪਣੇ ਉਸ ਟਾਈਮ ਦੇ ਬਜ਼ੁਰਗਾਂ ਨੇ ਉਹਨਾਂ ਵਿੱਚ ਸੀ ਜਿਦੋਂ ਉਸ ਟਾਈਮ ਅੰਗਰੇਜ਼ਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਖੰਡ ਪਾਟ ਸਾਹਿਬ ਖੰਡਿਤ ਕੀਤਾ ਉਹ ਜਜ਼ਬੇ ਵਿੱਚ ਆਪਣਾ ਮੋਰਚਾ ਲਾਇਆ ਆਪਾਂ ਉਹ ਜ਼ੁਲਮ ਦੇ ਖਿਲਾਫ ਲੜੇ ਕੀ ਉਹ ਭਾਵਨਾ ਅੱਜ ਵੀ ਤੁਹਾਡੇ ਚ ਜਦੋਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰ ਦਿੱਤਾ ਆਪਾਂ ਨੂੰ ਪਤਾ ਕੀਨੇ ਕਰ ਦਿੱਤਾ ਪਰ 6 ਮਹੀਨੇ ਬਾਅਦ ਵੋਟਾਂ ਆਉਂਦੀਆਂ 85 ਵਿੱਚ ਜਿਨੇ ਹਮਲਾ ਕੀਤਾ ਉਹਨਾਂ ਨੂੰ ਇੱਥੇ ਐਮ.ਐਲ.ਏ ਬਣ ਜਾਂਦੇ 35 40 ਉਹਨਾਂ ਦੇ ਕੀ ਉਹ ਜਜ਼ਬਾ ਅੱਜ ਦਾ ਕਿੰਨਾ ਰਹਿ ਗਿਆ ਆਪਣੇ ਵਿੱਚ ਜਦੋਂ ਫੌਜ ਨੇ ਇੱਥੇ ਅੰਗਰੇਜ਼ਾਂ ਦੀ ਫੌਜ ਨੇ ਇੱਥੇ ਆ ਕੇ ਇੰਨਾ ਤੱਕਾ ਕੀਤਾ ਜ਼ੁਲਮ ਕੀਤਾ ਅੱਜ ਦੇ ਹੁਕਮਰਾਨ ਅੱਜ ਦੀ ਸਰਕਾਰ ਨੇ ਸੁਲਤਾਨ ਪਰਲੋਦੀ ਵੀ ਜਾ ਕੇ ਗੋਲੀਆਂ ਚਲਾਈਆਂ ਗੁਰੂ ਘਰ ਵਿੱਚ ਗਏ ਆਪਣੇ ਜਜ਼ਬਾ ਕਿੱਧਰ ਗਿਆ ਦੇਖੋ ਗੱਲਾਂ ਕਹਿਣੀਆਂ ਸੌਖੀਆਂ ਇਤਿਹਾਸ ਤੇ ਉੱਤੇ ਆਪਣੇ ਨੌਜਵਾਨਾਂ ਨੂੰ ਜੋੜਨਾ ਚਾਹੀਦਾ ਇਤਿਹਾਸ ਨਾਲ ਆਪਣੀ ਕੌਮ ਤਾਂ ਬਚੂਗੀ ਜੇ ਆਪਾਂ ਆਪਣੀਆਂ ਸੰਸਥਾ ਨੂੰ ਬਚਾਵਾਂਗੇ ਆ ਜਿਹੜੇ ਵਿਰੋਧੀ ਐ ਉਹਨਾਂ ਦੀ ਸੋਚ ਕੋਈ ਇੱਕ ਐ ਤੇ ਉਹ ਸਮਝਦੇ ਐ इन्ह की ताकत सिख पंथ की खालसा पंथ की ताकत अपन संस्था श्रोमणी गुरुद्वारा प्रबंधक कमेटी है श्रोमणी अकाली दल है। हजूर साहब कमेटी है तक पटना साहब कमेटी है दिल्ली गुरद्वारा प्रबंधक कमेटी है आस्था ताकत उन्होंने देख लिया कि आ कौम आ कौम ਦੈਂਕਾਂ ਤੋਂ ਬੰਨ ਐਨਾਂ ਨੂੰ ਹਰਾ ਨਹੀਂ ਸਕਦੇ ਇੰਨਾ ਵਿੱਚ ਵੜ ਕੇ ਇਹਨਾਂ ਨੂੰ ਦੋ ਫਾੜ ਕਰੋ ਇਹਨਾਂ ਦੀਆਂ ਸੰਸਥਾ ਜਿਹੜੀਆਂ ਥੱਲੇ ਇਹਨਾਂ ਨੂੰ ਤਾਕਤ ਮਿਲਦੀ ਹੈ ਉਹ ਸੰਸਥਾ ਨੂੰ ਖਤਮ ਕਰ ਦਿਓ ਉਹਨਾਂ ਦੇ ਕਾਬਜ ਹੋ ਜਾਓ ਤੇ ਆਪਾਂ ਚੁੱਪ ਕਰਕੇ ਦੇਖਦੇ ਰਹਿਨੇ ਆ ਸੁਣਦੇ ਰਹਿਨੇ ਆ ਤੁਹਾਡੇ ਸਾਹਮਣੇ ਤੁਹਾਡੇ ਉੱਤੇ ਵੀ ਪਾਣੀ ਟੱਪੀ ਜਾਂਦਾ ਆ ਆਪਾਂ ਬੈਠੇ ਆ ਤੁਹਾਡੇ ਸਾਹਮਣੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੀ ਵੱਡੀ ਖਾਸੀਅਤ ਆਪਣੀ ਕੌਮ 'ਚ ਹੈ ਆਪਣਾ ਗੁਰੂ ਘਰਾਂ ਦੀ ਸੇਵਾ ਆਪਾਂ ਲੋਕ ਆ ਫੈਸਲਾ ਕਰਦੀ ਐ ਕਿ ਨੂੰ ਸੰਪਣੀ ਐ ਵੋਟਾਂ ਰਹੀਂ ਕੋਈ ਐ ਨਹੀਂ ਕਿ ਕਾਬਜ ਹੋ ਕੇ ਇੱਕ ਵੋਟਾਂ ਰਹੀਂ ਡੈਮੋਕਰੈਟਿਕ ਸਿਸਟਮ ਨਾਲ ਆਪਾਂ ਆਪਣੀ ਕੌਮ ਦੀ ਗੁਰੂ ਘਰਾਂ ਦੀ ਸੇਵਾ ਦੀ ਜ਼ਿੰਮੇਵਾਰੀ ਆਪਾਂ ਆਪਣੇ ਨੁਮਾਇੰਦਿਆਂ ਨੂੰ ਦਿੰਨੇ ਆ ਤੇ ਹੋਰ ਕੀ ਹੋਇਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਚੁਣ ਕੇ ਭੇਜੀ ਤਾਕਤਾਂ ਆਪਣੀਆਂ ਨੇ ਉੱਥੇ ਕਾਬਜ ਹੋ ਗਏ ਤਖਤ ਜੀ ਹਜ਼ੂਰ ਸਾਹਿਬ ਕਮੇਟੀ ਤੇ ਜਿੱਥੇ ਤੁਸੀਂ ਆਪਣੇ ਨੁਮਾਇੰਦੇ ਭੇਜਦੇ ਹੁੰਦੇ ਸੀ ਸਰਕਾਰ ਨੇ ਸੋਚਿਆ ਕਿ ਤਖਤ ਹਜ਼ੂਰ ਸਾਹਿਬ ਕਮੇਟੀ ਤੇ ਬਹੁਤ ਵੱਡੀ ਤਾਕਤ ਹੈ ਉਹਨਾਂ ਨੇ ਕਿਹਾ ਅਸੀਂ ਨਾਮਿਨੇਟ ਕਰਾਂਗੇ 12 ਬੰਦੇ 15 16 ਤੋਂ ਹੌਲੀ ਹੌਲੀ ਉਹਨਾਂ ਨੇ ਪਟਨਾ ਸਾਹਿਬ ਕਮੇਟੀ ਤੇ ਵੀ ਕਾਬਜ ਹੋ ਗਏ ਤੇ ਜਿਹੜੀ ਵੱਡੀ ਸੱਟ ਮਾਰੀ ਤੇ ਆਪਾਂ ਆਪਾਂ ਸਾਰੇ ਚੁੱਪ ਰਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਤਾ ਜੋ ਕੰਮ ਅੰਗਰੇਜ਼ ਨਹੀਂ ਨਹੀਂ ਕਰ ਸਕੇ ਅੰਗਰੇਜ਼ ਨਹੀਂ ਕਰ ਸਕੇ ਅੱਜ ਅੱਜ ਦੀਆਂ ਹਕੂਮਤਾਂ ਨੇ ਕਰ ਦਿੱਤਾ ਆ ਕਿਉਂ ਹੋ ਰਿਹਾ ਸਾਰਾ ਕੁਝ ਕਿ ਆਪਣੇ ਵਿੱਚ ਉਹ ਗਦਾਰ ਹੈ ਆਪਣੀ ਜਿਹੜੇ ਸ਼ਕਲਾਂ ਨਾਲ ਆਪਾਂ ਨੂੰ ਦੁਖ ਦਿਖਦੇ ਹੈ ਕਿ ਪੰਥ ਪ੍ਰਪੰਥ ਨਹੀਂ ਉਹ ਲੋਕ ਹੈ ਜਿਹੜੇ ਮਿਸ਼ਨ ਨਾ ਆਇਆ ਹੈ ਗਸਪੇਟ ਬਣ ਕੇ ਆਇਆ ਹੈ ਕਿ ਪੰਥ ਨੂੰ ਖਤਮ ਕਰਨਾ ਹੈ ਪੰਥ ਨੂੰ ਕਮਜ਼ੋਰ ਕਰਨਾ ਹੈ ਸ਼੍ਰੋਮਣੀ ਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ ਹੈ ਬਾਰ ਬਾਰ ਕਹੀ ਜਾਣਗੇ ਬਾਰ ਬਾਰ ਜਿਹੜੇ ਵਿਰੋਧੀ ਹੈ ਤੁਸੀਂ ਦੇਖੋ ਕੱਲੇ ਵਿਰੋਧੀ ਜਿਹੜੇ ਉਹ ਲੋਕ ਹੈ ਜਿਨ੍ਹਾਂ ਚਾਹੁੰਦੇ ਹੈ ਕਿ ਐ ਜੀ ਪੀ ਸੀ ਖਤਮ ਹੋਏ ਖਾਲੀ ਦਲ ਖਤਮ ਹੋਏ ਸਾਰਾ ਕੁਝ ਏਜੰਸੀਆਂ ਕੋਲੇ ਜਾਏ ਉਹ ਹੀ ਕਹਿਣਗੇ ਆ ਤਾਂ ਜੀ ਬਾਦਲ ਪਰਿਵਾਰ ਦਾ ਬਾਦਲ ਪਰਾਨ ਅਕਾਲੀ ਦਲ ਬਾਦਲ ਪਰਦਾ ਹੈ ਅਕਾਲੀ ਦਲ ਥੋੜਾ ਹੈ ਅੱਜ ਮੈਨੂੰ ਸੇਵਾ ਮਿਲੀ ਹੈ ਕੱਲ ਕਿਸੇ ਨੇ ਹੋਰ ਨਾ ਹੋਊਗੀ ਪਰਸੋਂ ਕੋਈ ਹੋਰ ਨਾ ਹੋਊਗੀ ਆ ਜਥੇਬੰਦੀ ਥੋੜੀ ਹੈ ਕੌਮ ਦੀ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਥੋੜੀ ਕੌਮ ਦਾ ਪਾਰਲੀਮੈਂਟ ਹੈ ਮੈਂ ਹੁਣੀ ਤਾਮੀ ਸਾਹਿਬ ਪ੍ਰਧਾਨ ਸਾਹਿਬ ਨੇ ਕਿਹਾ ਹੁਣ ਜਿਹੜੇ ਕੌਮ ਦੇ ਪਾਰਲੀਮੈਂਟ ਉੱਤੇ ਜੇ ਕੋਈ ਉੱਥੇ ਬੈਣ ਲੱਗਨ ਲੱਗ ਜੂਗਾ ਤੇ ਥੋੜੀ ਫਿਰ ਆਵਾਜ਼ ਕਿੱਥੇ ਜਾਊਗੀ ਅੱਜ ਜਦੋਂ ਆਪਾਂ ਜੈਥੋ ਦੇ ਮੋਰਚੇ ਦੀ ਸ਼ਤਾਬਦੀ ਮਨਾ ਰਹੇ ਆਂ ਮਤਲਬ ਕੀ ਅਸ਼ਤਾਬਦੀ ਮਨਾਉਂਦਾ ਆਪਾਂ ਇਤਿਹਾਸ ਦੇਖੀਏ ਇਤਿਹਾਸ ਵੀ ਕਿਉਂ ਇੱਥੇ ਮੋਰਚਾ ਲੱਗਿਆ ਤੇ ਕਿਵੇਂ ਸ਼ਹਾਦਤਾਂ ਦਿੱਤੀਆਂ ਇਤਿਹਾਸ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਸਾਰਾ ਇਤਿਹਾਸ ਸੁਣਨ ਗਿਆ ਉਹਨੂੰ ਯਾਦ ਰੱਖਣ ਗਿਆ ਉਹਨੇ ਤੋਂ ਸਿੱਖਣ ਗਿਆ ਉਈ ਕੌਮਵਾਚਰਦੀ ਕਲਾਚ ਰਹਿਣਗੀਆਂ ਜੈਤੋ ਦਾ ਮੋਰਚੇ ਦਾ ਇਤਿਹਾਸ ਦੇਖੋ ਇੱਕ ਨਾਬੇ ਦੇ ਮਹਾਰਾਜਾ ਨੂੰ ਅੰਗਰੇਜ਼ਾਂ ਨੇ ਜਿਹਨੇ ਆਪਣੀ ਕੌਮ ਦਾ ਨਾਲ ਸਾਥ ਦਿੱਤਾ ਉਹਨੂੰ ਕੱਢਿਆ ਤੇ ਆਪਣੇ ਲੋਕਾਂ ਨੇ ਮੋਰਚਾ ਲਾਇਆ ਜ਼ੁਲਮ ਦੇਖਲਾ ਤੇ ਅੱਜ ਇੰਨਾ ਜ਼ੁਲਮ ਹੁੰਦਾ ਥੋੜੇ ਆਪਣੇ ਤੇ ਹੋਣ ਲੱਗ ਗਿਆ ਆ ਮੇਰਾ ਮੈਂ ਇਸ ਟੜੇ ਦਾ ਮੈਂ ਉਸ ਟੜੇ ਦਾ ਮੈਂ ਇਸ ਟੜੇ ਦਾ ਆਪਣਾ ਕੋਈ ਆਪਣਾ ਕੱਲਾ ਇੱਕ ਕੋਈ ਕਾਲੀ ਦਲ ਹੈ ਹੋਰ ਸਾਰੇ ਜਿਹੜੇ ਹਨ ਉਹ ਸਾਰੇ ਉਹ ਲੋਕ ਹੈ ਜਿਹੜੇ ਤੁਹਾਡੀ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੈ ਤੁਹਾਡਾ ਆਪਣਾ ਇੱਕੋ ਇੱਕ ਸ਼੍ਰੋਮਣੀ ਕਾਲੀ ਦਲ ਹੈ ਜਿਹੜੇ 103 ਸਾਲ ਪਹਿਲੇ ਤੁਹਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਕਾਲੀ ਦਲ ਨੂੰ ਖੜਾ ਕੀਤਾ ਬਣਾਇਆ ਆਪਣੀ ਫੌਜ ਦਾ ਰੂਪ ਦਿੱਤਾ ਕੌਮ ਦੀ ਫੌਜ ਦਾ ਰੂਪ ਦਿੱਤਾ ਉਦਾ ਮਤਲਬ ਕੀ ਸੀ ਆਪਣੇ ਕੌਮ ਤੇ ਕੋਈ ਵੀ ਹਮਲਾ ਹੋਏ ਸ਼੍ਰੋਮਣੀ ਕਾਲੀ ਦਲ ਨੂੰ ਅੱਗੇ ਕਰਕੇ ਲੜਾਈ ਲੜੇ ਤੇ ਲੜਾਈ ਲੜਦਾ ਰਿਹਾ ਕਾਲੀ ਦਲ ਪਰ ਆਪਾਂ ਆਪਣੀ ਕੌਮ ਪਛਾਣਦੀ ਨਹੀਂ ਆਪਣੇ ਆਪ ਨੂੰ ਜਿਹੜਾ ਕੋਈ ਬਾਹਰਲਾ ਆਉਂਦਾ ਹੈ ਹੁਣ ਕੇਜਰੀਵਾਲ ਖਾਲਸਾ ਜੀ ਤੁਹਾਡਾ ਪੰਜਾਬ ਹੋਏ ਤੁਹਾਡਾ ਘਰ ਹੋਏ ਤੇ ਜੀ ਰਾਜ ਦੇਜੋ ਕੇਜਰੀਵਾਲ ਨੂੰ ਇੱਥੇ ਕੱਲਾ ਲਿਖਤਾ ਹੁਣੇ ਇੱਕ ਮੌਕਾ ਦੇ ਦਿਓ ਝਾੜੂ ਨੂੰ ਮਤਲਬ ਕੀ ਹੈ ਇੱਕ ਮੌਕਾ ਦੇ ਦਿਓ ਝਾੜੂ ਨੂੰ ਤੇ ਆਪਾਂ ਸਾਰੇ ਉਧਰ ਤੇ ਹੁਣ ਕੀ ਕਰਦੇ ਆ ਉਹੀ ਝਾੜੂ ਆਪਣੇ ਤੇ ਝਾੜੂ ਫੇਰ ਰਿਹਾ ਇਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਆ ਜਿਹੜੇ ਸ਼ਤਾਬ ਦੀਆਂ ਆ ਜਿਹੜੇ ਆਪਾਂ ਸਮਾਗਮ ਰੱਖਦੇ ਆ ਖਾਸ ਕਰਕੇ ਨਵੀਂ ਪੀੜੀ ਨੌਜਵਾਨਾਂ ਨੂੰ ਲੈ ਕੇ ਇੱਥੇ ਜ਼ਰੂਰ ਆਇਆ ਕਰੀਏ ਉਹਨਾਂ ਨੂੰ ਪਤਾ ਲੱਗੇ ਕਿ ਆਪ ਇਤਿਹਾਸ ਦਾ ਕੌਮ ਦੀ ਕੀ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨਮੈਂਦਾ ਜਥੇਬੰਦੀਆਂ ਯਾਦ ਕਰੋ ਦੇਖੋ ਇਤਿਹਾਸ ਦੇਖੋ ਜਦੋਂ ਜਦੋਂ ਵੀ ਤੁਸੀਂ ਸੇਵਾ ਦਾ ਮੌਕਾ ਦਿੱਤਾ ਆਪਣੀ ਪੰਥ ਦੀ ਜੜੇਬੰਦੀ ਨੂੰ ਪੰਥ ਦੀ ਜੜੇਬੰਦੀ ਨੇ ਕੋਸ਼ਿਸ਼ ਕੀਤੀ ਹੈ ਆਪਣੀ ਕੌਮ ਦਾ ਵਿਰਸਾ ਸੰਭਾਲ ਲੀਏ ਆ ਵਰਾਸਤੇ ਮਾਰਗ ਛੋਟੇ ਕੱਲੂ ਕਰਾ ਵੱਡੇ ਕੱਲੂ ਕਰਾ ਦੀ ਯਾਦਗਾਰ ਬਸ ਉਹ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਜਿੰਨੇ ਤੁਸੀਂ ਦੇਖੋਗੇ ਇਤਿਹਾਸਿਕ ਸ਼ਹਿਰ ਜਿੱਥੇ ਆਪਣੇ ਗੁਰੂ ਸਬਾਨ ਦੇ ਚਰਨ ਪਏ ਆ ਉਹਨਾਂ ਨੂੰ ਸਜਾਉਣ ਦਾ ਕੰਮ ਵੀ ਕੀਤਾ ਦਰਬਾਰ ਸਾਹਿਬ ਜਾ ਕੇ ਬਾਅਦ ਦੇਖੋ ਕਿਵੇਂ ਵਿਰਾਸਤ ਕਿੰਨੀ ਖਬਸੂਰਤ ਬਣਾਈ ਆ ਚੀਜ਼ਾਂ ਕਿਉਂ ਕਿਉਂਕਿ ਦਰਦ ਹੈ ਇਸ ਕੌਮ ਦੀ ਜਥੇਬਦੀ ਦਰਦ ਹੈ ਅਸੀਂ ਆਪਣਾ ਸਾਰਾ ਕੁਝ ਆਪਣਾ ਹੈ ਸਾਡਾ ਘਰ ਹੈ ਸਾਡਾ ਵਿਰਸਾ ਹੈ ਸਾਡੀ ਜਿੰਮੇਵਾਰੀ ਹੈ ਕਿ ਇਸ ਵਿਰਸੇ ਨੂੰ ਸੰਭਾਲਣਾ ਹੈ ਨਾ ਝਾੜੂ ਵਾਲਿਆਂ ਦੀ ਜਿੰਮੇਵਾਰੀ ਹੈ ਨਾ ਦੂਜਿਆਂ ਦੀ ਉਹਨਾਂ ਵਾਸਤੇ ਆ ਵਿਰਸਾ ਨਹੀਂ ਹੈ ਉਹਨਾਂ ਵਾਸਤੇ ਰਾਜ ਹੈ ਥੋੜੀ ਜੱਥੇਬੰਦੀ ਵਾਸਤੇ ਸੇਵਾ ਫਰਕ ਜਿੰਨਾ ਤੱਕ ਆਪਾਂ ਨਹੀਂ ਪਛਾਣਦੇ ਉਦੋਂ ਤੱਕ ਆਪਣੀ ਕੌਮ ਉਹ ਲੜਾਈ ਨਹੀਂ ਲੜ ਰਹੀ ਜਿਹੜੀ ਲੜਨੀ ਚਾਹੀਦੀ ਹੈ ਏਕਤਾ ਚਾਹੀਦੀ ਹੈ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਇੱਕ ਤਾਕਤ ਇੱਕ ਤੇ ਇੱਕ 11 ਬਣ ਜਾਂਦੇ ਐ ਜੇ ਇੱਕ ਤੇ ਇੱਕ ਲੜ ਪੈਣ ਜ਼ੀਰੋ ਹੋ ਜਾਂਦੇ ਮਰ ਜਾਂਦੇ ਇੱਕ ਦੂਜੇ ਨੂੰ ਇਸ ਕਰਕੇ ਆਪਾਂ ਸਾਰੇ ਆਪਣੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਪਾਰਟੀ ਸ਼੍ਰੋਮਣੀ ਕਾਦੀਦਲ ਨੂੰ ਜਦੋਂ ਤੱਕ ਤੁਹਾਡਾ ਸਿਰ ਦਿਲੋਂ ਵਿਸ਼ਵਾਸ ਵਾਪਸ ਕਰੋ ਵਾਪਸ ਉਹ ਮਾਹੌਲ ਬਣਾਓ ਫਿਰ ਹੀ ਆਪਾਂ ਆਪਣੀ ਕੌਮ ਅੱਗੇ ਵਧੂਗੀ ਆਪੇ ਜਿਹੜੇ ਦੁਸ਼ਮਣ ਆਪਣੇ ਸਾਹਮਣੇ ਆ ਜਿਹੜੀਆਂ ਤਾਕਤਾਂ ਬਾਰਡਰਾਂ ਤੇ ਖੜੀਆਂ ਥੋਡੇ ਨਾਲ ਧੱਕਾ ਕਰ ਰਹੀਆਂ ਉਦੋਂ ਦਾ ਕੀ ਕਰਨੀਆਂ ਜਦੋਂ ਤੱਕ ਨੂੰ ਪਤਾ ਹੈ ਕਿ ਤੁਹਾਡੀ ਫੌਜ ਕਮਜ਼ੋਰ ਹੈ ਅੱਜ ਅਮਰੀਕਾ ਤੇ ਕੋਈ ਨਹੀਂ ਹਮਲਾ ਕਰ ਸਕਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਅਮਰੀਕਾ ਵਰਗੀ ਫੌਜ ਕਿਸੇ ਕੋਲੇ ਨਹੀਂ ਠੀਕ ਲੈਣਾ ਪੰਗਾ ਹੁਣ ਪੰਜਾਬ ਤੇ ਜਿਹੜਾ ਹੁੰਦਾ ਹੈ ਪੰਜਾਬ ਤੇ ਧੱਕਾ ਕਰ ਲੈਂਦਾ ਹੈ ਅੱਜ ਕੁਛ ਪਹਿਲੇ ਦੱਸੋ ਕਿਸੇ ਦੀ ਹਿੰਮਤ ਹੋਈ ਕਿਸੇ ਸਿੱਖ ਅਫਸਰ ਨੂੰ ਵੈਸਟ ਬੰਗਾਲ ਜਾ ਕੇ ਇੱਕ ਉਹਨੇ ਤਾਂ ਵਿਚਾਰੀ ਆਪਣੀ ਡਿਊਟੀ ਕਰ ਰਿਹਾ ਸੀ ਉਸ ਅਫਸਰ ਨੂੰ ਕਿਹਾ ਤੂੰ ਖਾਲਸਤਾਨੀ ਇਕੱਲੇ ਪੱਗ ਬੰਨਣ ਕਰਕੇ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਆਹ ਦਸਤਾਰ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ ਆਹ ਦਸਤਾਰ ਹੈ ਜਿਹਨੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਆਹ ਦਸਤਾਰ ਹੈ ਉਹ ਸ੍ਰੀ ਕਾਉ ਆਹ ਦਸਤਾਰ ਹੈ ਜਿਹੜੇ ਕਾਲਾ ਪਾਣੀ ਦੀ ਜੇਲਾਂ ਵਿੱਚ ਸਾਰੇ ਉੱਥੇ ਸੀ ਦਸਤਾਰ ਵਾਲੇ ਤੇ ਫਾਂਸੀ ਦੇ ਪੰਦੇ ਚੜਨ ਵਾਲੇ ਵੇ ਦਸਤਾਰ ਵਾਲੇ ਐ ਤੇ ਅੱਜ ਕੱਲ੍ਹ ਦੇਖੋ ਉਹ ਚੀਨ ਦੇ ਬਾਰਡਰ ਤੇ ਵੀ ਲਾਇ ਹੀ ਇਹਨਾਂ ਨੇ ਆਪਣੇ ਦਸਤਾਰ ਵਾਲੇ ਐ ਜਿਹੜੇ ਉਹਨਾਂ ਨੂੰ ਘੁੱਟ-ਘੁੱਟ ਕੇ ਭਜਾਉਂਦੇ ਐ ਤੇ ਫਿਰ ਥੋੜੇ ਤੇ ਹਰ ਚੀਜ਼ 'ਚ ਸ਼ੱਕ ਕਿ ਉਹਨਾਂ ਕੋਲੇ ਇਹ ਜਿਹੇ ਬੰਦੇ ਮਿਲ ਗਏ ਉਹਨਾਂ ਨਾਲ ਦਿਖਾਉਣ ਵਾਸਤੇ ਕਿ ਸਾ ਸਿੱਕ ਸਾਡੇ ਆ ਸਾਕ ਸਾਡੇ ਆ ਦਿਖਾਉਣ ਵਾਸਤੇ ਉਹ ਜਿਹੜੀਆਂ ਸ਼ਕਲਾਂ ਨੇ ਜਿਹੜੇ ਦਿਖਾਉਂਦੇ ਆ ਪਛਾਣੀਏ ਜਿਹੜੀਆਂ ਕੌਮਾਂ ਵਿੱਚ ਇਹ ਜਿਹੇ ਗद्दार ਪੈਜ ਹੋ ਜਾਣ ਉਹਨਾਂ ਕੌਮਾਂ ਨੂੰ ਕਮਜ਼ੋਰ ਕਰਨ ਤੇ ਲੱਗ ਜਾਂਦੇ ਆ ਇਸ ਕਰਕੇ ਅੱਜ ਦੇ ਦਿਹਾੜਾ ਆਪਾਂ ਸਾਰੇ ਇੱਥੇ ਇਕੱਠੇ ਹੋਏ ਆਂ ਸੌਵੇਂ ਬਰੀਗੜ ਬਣਾ ਰਹੇ ਆਂ ਬੜਾ ਇਤਿਹਾਸਿਕ ਦਿਨ ਹੈ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਾਰੀ ਜਥੇਬੰਦੀ ਆਰਗੇਨਾਈਜੇਸ਼ਨ ਦਾ ਜਿਹੜੇ ਲਗਾਤਾਰ ਆਪਣੇ ਕੌਮ ਦੇ ਜੋ ਵੀ ਇਤਿਹਾਸਿਕ ਦਿਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਵੀ ਹੈ ਤੇ ਉਹਨੂੰ ਪ੍ਰਚਾਰ ਵੀ ਕਰਦੀ ਹੈ ਆਪਾਂ ਅੱਜ ਦੇ ਦਿਨ ਸੱਚੀ ਸ਼ਰਧਾਂਜਲੀ ਸਹੀ ਮੰਨੇ ਤੇ ਜੈਤੋ ਦੇ ਸ਼ੀਰਦਾਂ ਨੂੰ ਹੋਊਗੀ ਕਿ ਆਪਣੀ ਕੌਮ ਦੀ ਜਥੇਬੰਦੀਆਂ ਨੂੰ ਜਿਵੇਂ ਸ਼ਹੀਦਾਂ ਦੀ ਉਹਨਾਂ ਨੇ ਆਪਣੇ ਜ਼ੁਲਮ ਦੇ ਖਿਲਾਫ ਲੜਾਈ ਦਾ ਕਿਸ਼ਾਤਾ ਦਿੱਤੀਆਂ ਸੱਚੀ ਸੰਜਲੀਆ ਹੋਊਗੀ ਕਿ ਕੌਮ ਦੀਆਂ ਜਥੇਬੰਦੀਆਂ ਨੂੰ ਆਪਾਂ ਤਕੜਾ ਕਰ ਲਈਏ ਆ ਇੱਕ ਬਹੁਤ ਵੱਡੀ ਆਪਣੀ ਕੌਮ ਵਾਸਤੇ ਇੱਕ ਅਜਿਹੇ ਤਰੀਕ ਵਿੱਚ ਬਹੁਤ ਵੱਡੀ ਜ਼ਰੂਰਤ ਵੀ ਹੈ ਤੇ ਲੋੜ ਵੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਸਾਹਿਬ ਜੀ ਕਿਤਾਬਾਂ ਦੋ ਰਿਲੀਜ਼ ਹੋਣੀਆਂ ਨੇ ਆਪ ਜੀ ਨੂੰ ਬੇਨਤੀ ਹੈ ਕਿ ਨਾਲ ਦੋਨੋਂ ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੀਮ ਸ਼ੀਧੀ ਯਾਤਰਾ ਅਥਵਾ ਸਾਕਾ ਜੈਤੋ ਨਾਬਾ ਅੱਖੀਂ ਡਿਠਾ ਹਾਲ ਜਥੇਦਾਰ ਉਦਮ ਸਿੰਘ ਜੀ ਵਰਪਾਲ ਉਹਨਾਂ ਦੀ ਲਿਖਤ ਹੈ ਔਰ ਉਹਨਾਂ ਦੇ ਸੁਪੁੱਤਰ ਤੇ ਉਹਨਾਂ ਦੇ ਪੋਤਰੇ ਵੀ ਅੱਜ ਆਏ ਨੇ ਸਿੱਖ ਇਤਿਹਾਸ ਰਿਸਰਚ ਬੋਰਡ ਨੇ ਛਾਪੀ ਹੈ ਤੇ ਦੂਸਰੀ ਕਿਤਾਬ ਮੋਰਚਾ ਗੰਗਸਰ ਜੈਤੋਂ ਤਸਵੀਰਾਂ ਦੀ ਜ਼ੁਬਾਨੀ ਜੋ ਡਾਕਟਰ ਸਿਮਰਨਜੀਤ ਕੌਰ ਤੇ ਡਾਕਟਰ ਗਰਮਿੰਦਰ ਸਿੰਘ ਰੂਪੋ ਵਾਲੀ ਉਹਨਾਂ ਦੀ ਲਿਖਤ ਹੈ ਮੈਂ ਧੰਨਵਾਦੀ ਹਾਂ ਤੇਜਿੰਦਰਪਾਲ ਸਿੰਘ ਸਿਆਹਪੋਸ਼ ਜੋ ਕਿ ਹਰਿਆਣੇ ਤੋਂ ਆਏ ਨੇ ਔਰ ਜਥੇਦਾਰ ਲੱਖਾ ਸਿੰਘ ਪਿੰਡ ਜਹਾਨਸ਼ਾਹ ਜ਼ਿਲ੍ਹਾ ਗੁਜਰਾ ਗੁਜਰਾਵਾਲਾ ਪਾਕਿਸਤਾਨ ਜੋ ਇਸ ਮੋਰਚੇ 'ਚ ਸ਼ਾਮਲ ਸਨ ਮੈਂ ਇੱਕ ਬੇਨਤੀ ਨਾਬਾ ਰਿਆਸਤ ਵੱਲੋਂ ਆਪ ਜੀ ਦੇ ਚਰਨਾਂ 'ਚ ਕਰਨੀ ਚਾਹੁੰਦਾ 24 ਤੇ 25 ਫਰਵਰੀ ਨੂੰ ਨਾਬੇ ਜੈਤੋ ਮੋਰਚੇ 'ਚ ਜਾਣ ਵਾਲੇ ਸਿੰਘਾਂ ਦੇ ਪਰਿਵਾਰ ਦਾ ਸਨਮਾਨ ਨਾਬੇ ਦੀ ਧਰਤੀ ਤੇ ਮਹਾਰਾਣੀ ਪ੍ਰੀਤੀ ਸਿੰਘ ਵੱਲੋਂ ਹੀਰਾ ਮੱਲ ਦੇ ਵਿੱਚ ਕੀਤਾ ਜਾਣਾ ਹੈ ਸੰਗਤ ਨੂੰ ਬੇਨਤੀ ਹੈ ਕਿ ਜਿਹਨਾਂ ਦੇ ਪਰਿਵਾਰ ਉਸ ਮੋਰਚੇ 'ਚ ਗਏ ਸਨ ਉਹਨਾਂ ਦਾ